ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ। ਜਿਵੇਂ ਕਿ ਤੁਸੀਂ ਥੰਬਨੇਲ 'ਚ ਵੇਖਿਆ ਕਿ ਲਿਖਿਆ ਅਸੀਂ ਕਿ ਬੱਚਿਆਂ ਨੂੰ ਛੁੱਟੀਆਂ ਹੁੰਦਿਆਂ ਹੀ ਇਹ ਕੰਮ ਜ਼ੋਰ ਫੜ ਲੈਂਦਾ। ਉਹ ਕਿਹੜਾ ਕੰਮ ਆ ਜੋ ਨਹੀਂ ਹੋਣਾ ਚਾਹੀਦਾ, ਜੋ ਹੋਣਾ ਬਹੁਤ ਮਾੜੀ ਗੱਲ ਆ, ਪਰ ਹਰ ਛੁੱਟੀਆਂ ਜਿਹੜੀਆਂ ਬੱਚਿਆਂ ਨੂੰ ਜਦੋਂ ਹੁੰਦੀਆਂ ਨਾ ਤਾਂ ਇਹ ਕੰਮ ਜ਼ੋਰ ਫੜ ਲੈਂਦਾ। ਫਿਰ ਅਸੀਂ ਕਹਿੰਦੇ ਹਾਂ ਸਾਡੇ ਰਿਸ਼ਤੇ ਖਰਾਬ ਹੁੰਦੇ ਆ, ਸਾਡੇ ਰਿਸ਼ਤੇ ਤਾਰ-ਤਾਰ ਹੁੰਦੇ, ਸਾਡੇ ਰਿਸ਼ਤਿਆਂ 'ਚ ਮੋਹ ਪਿਆਰ ਨਹੀਂ ਹੈਗਾ। ਹੁਣ ਕਿਹੜੀ ਗੱਲ ਜਿਹੜੀ ਜ਼ੋਰ ਫੜਦੀ, ਉਹ ਗੱਲ ਅਸੀਂ ਬਾਅਦ 'ਚ ਕਰਾਂਗੇ। ਪਹਿਲਾਂ ਅਸੀਂ ਗੱਲ ਕਰ ਲਈਏ ਕਿ ਸਾਡੇ ਬੱਚਿਆਂ ਵਿੱਚ ਕਿਤੇ ਜਾਣ ਦੀ ਰੁਚੀ ਨਹੀਂ ਹੈਗੀ। ਜਦੋਂ ਛੁੱਟੀਆਂ ਹੁੰਦੀਆਂ ਨਾ ਤਾਂ ਪਹਿਲਾਂ ਬੱਚਿਆਂ ਨੂੰ ਚਾਅ ਚੜ੍ਹ ਜਾਂਦਾ ਹੁੰਦਾ ਸੀ ਕਿ ਹਾਂਜੀ ਅਸੀਂ ਨਾਨਕੇ ਜਾਣਾ, ਮਾਸੀ ਕੋਲ ਜਾਣਾ, ਭੂਆ ਕੋਲ ਜਾਣਾ ਅਤੇ ਜਾ ਕੇ ਉੱਥੇ ਰਹਿਣਾ, ਅਤੇ ਬੱਚੇ ਰਹਿੰਦੇ ਵੀ ਸੀ। ਗਰਮੀ ਤਾਂ ਉਦੋਂ ਵੀ ਹੁੰਦੀ ਸੀ, ਪਰ ਅੱਜ ਬੱਚੇ ਜਿਹੜੇ ਉਹਨਾਂ ਦਾ ਕੋਈ ਇਹੋ ਜਿਹੀ ਰੁਚੀ ਨਹੀਂ ਹੁੰਦੀ ਕਿ ਸਾਨੂੰ ਛੁੱਟੀਆਂ ਹੋ ਗਈਆਂ ਅਤੇ ਅਸੀਂ ਕਿਤੇ ਜਾਣਾ ਵਾ, ਕਿਸੇ ਮਾਸੀ ਕੋਲ ਜਾਣਾ ਜਾਂ ਭੂਆ ਕੋਲ ਜਾਣਾ ਜਾਂ ਨਾਨਕੇ ਜਾਣਾ। ਨਹੀਂ, ਅੱਜ ਦੇ ਬੱਚਿਆਂ ਨੂੰ ਸਿਰਫ ਇਹ ਹੈ ਕਿ ਅਸੀਂ ਆਪਣੇ ਘਰ ਦੇ ਕਮਰੇ ਵਿੱਚ ਬੈਠੇ ਰਹੀਏ, ਫੋਨ ਸਾਡੇ ਕੋਲ ਹੋਵੇ ਅਤੇ ਕੋਈ ਸਾਨੂੰ ਡਿਸਟਰਬ ਹੀ ਨਾ ਕਰੇ। ਸਾਡੇ ਬੱਚਿਆਂ ਦਾ ਆਪਣੇ ਰਿਸ਼ਤਿਆਂ ਤੋਂ ਮੋਹ ਘੱਟ ਗਿਆ, ਪਰ ਇਹਦੇ ਪਿੱਛੇ ਕਾਰਨ ਮਾਂ-ਬਾਪ ਆ, ਕਿਉਂਕਿ ਪਹਿਲਾਂ ਸਾਨੂੰ ਸਾਡੇ ਮਾਂ-ਬਾਪ ਜਿਹੜੇ ਉਹ ਲੈ ਕੇ ਜਾਇਆ ਕਰਦੇ ਸੀ ਅਤੇ ਇੰਨਾ ਭੂਆ ਮਾਸੀਆਂ ਨਾਲ ਮੋਹ ਹੁੰਦਾ ਸੀ ਕਿ ਜਦੋਂ ਕਿਤੇ ਉਹਨਾਂ ਆਉਣਾ ਨਾ ਤਾਂ ਉਹਨਾਂ ਦੇ ਬੈਗ ਤੱਕ ਲੁਕਾ ਲੈਣੇ ਕਿ ਅਸੀਂ ਨਹੀਂ ਜਾਣ ਦੇਣਾ। ਅਤੇ ਮੋਹ ਅਸਲ ਵਿੱਚ ਉਹਨਾਂ ਦੇ ਬੱਚਿਆਂ ਨਾਲ ਹੁੰਦਾ ਸੀ, ਕਿਉਂਕਿ ਹਾਣਦੇ ਹੁੰਦੇ ਸੀ, ਖੇਡਦੇ ਹੁੰਦੇ ਸੀ ਬੱਚੇ, ਜਿਸ ਕਰਕੇ ਫਿਰ ਕਿਹਾ ਜਾਂਦਾ ਸੀ ਕਿ ਬੱਚੇ ਜਿਹੜੇ ਨਾ ਜਾਣ, ਅਸੀਂ ਇੱਦਾਂ ਹੀ ਖੇਡਦੇ ਰਹੀਏ, ਅਤੇ ਉਦੋਂ ਉਹਨਾਂ ਰਿਸ਼ਤਿਆਂ 'ਚ ਪਿਆਰ ਵੀ ਹੁੰਦਾ ਸੀ। ਪਰ ਅੱਜ ਅੱਜ ਦੋ ਬੱਚੇ ਭਾਵੇਂ ਮਾਸੀ ਮਾਸੀ ਦੇ ਬੈਠੇ ਹੋਣ ਅਤੇ ਮਾਮੇ ਭੂਆ ਦੇ ਬੈਠੇ ਹੋਣ ਨਾ, ਉਹਨਾਂ ਦੇ ਹੱਥਾਂ 'ਚ ਫੋਨ ਹੁੰਦੇ ਅਤੇ ਉਹ ਇੱਕ ਦੂਜੇ ਨਾਲ ਗੱਲਬਾਤ ਨਹੀਂ ਕਰਦੇ ਹੁੰਦੇ, ਉਹ ਆਪਣੇ ਫੋਨ ਦੇ ਵਿੱਚ ਵਿਅਸਤ ਹੁੰਦੇ ਆ, ਅਤੇ ਫਿਰ ਉੱਥੇ ਮੋਹ ਪਿਆਰ ਕਿੱਦਾਂ ਵਧੂਗਾ? ਅਤੇ ਜੇ ਜਿਹੜੀ ਗੱਲ ਦੀ ਅਸੀਂ ਸ਼ੁਰੂਆਤ ਕੀਤੀ ਸੀ ਕਿ ਬਹੁਤ ਮਾੜੀ ਗੱਲ, ਛੁੱਟੀਆਂ ਸ਼ੁਰੂ ਹੁੰਦਿਆਂ ਹੀ ਇਹ ਕੰਮ ਸ਼ੁਰੂ ਹੋ ਜਾਂਦਾ, ਜ਼ੋਰ ਫੜ ਲੈਂਦਾ, ਆਪਾਂ ਉਹਦੇ 'ਤੇ ਵਾਪਸ ਆਈਏ। ਤੁਸੀਂ ਵੇਖਦੇ ਹੋ ਕਿ ਜਦੋਂ ਵੀ ਗਰਮੀਆਂ ਦੀਆਂ ਛੁੱਟੀਆਂ ਆਉਂਦੀਆਂ ਨਾ, ਹਰ ਪਿਛਲੇ ਸਾਲ, ਉਹ ਤੋਂ ਪਿਛਲੇ ਸਾਲ ਜਿਹੜੇ ਰੀਲਾਂ ਬਣਾਉਣ ਵਾਲੇ ਆ ਨਾ, ਜਿਹੜੇ ਵੀਡੀਓ ਬਣਾਉਣ ਵਾਲੇ, ਉਹ ਇਸ ਗੱਲ 'ਤੇ ਜ਼ੋਰ ਦੇਣਾ ਸ਼ੁਰੂ ਕਰ ਦਿੰਦੇ ਆ ਕਿ ਨਾਨਕਿਓ ਆਪਾਂ ਭਣੇਵੇਂ ਭਣੇਵੀਆਂ ਆ ਗਏ ਆ, ਜਾਂ ਮਾਮੀ ਨੇ ਸਿਰ ਬੰਨ੍ਹ ਲਿਆ, ਜਾਂ ਮਾਮਾ ਨਾਰਾਜ਼ ਹੋ ਗਿਆ, ਉਹਦੀਆਂ ਚੀਜ਼ਾਂ ਤੋੜ ਆਏ, ਕਾਫੀ ਕੁਛ, ਜਿਹਦੇ ਵਿੱਚ ਕਿ ਇਹੋ ਹੀ ਦਰਸਾਇਆ ਗਿਆ ਆ ਕਿ ਨਾਨਕੇ ਨਹੀਂ ਚਾਹੁੰਦੇ ਕਿ ਦੋਹਤੇ ਦੋਹਤੀਆਂ ਇੱਥੇ ਆਉਣ। ਕੀ ਸਾਡੀਆਂ ਸੋਚਾਂ ਇਵੇਂ ਦੀਆਂ ਆ? ਜਿਹੜੇ ਇਹ ਵੀਡੀਓ, ਇਹ ਰੀਲਾਂ ਬਣਾਉਂਦੇ ਆ, ਉਹ ਸੋਚ ਹੀ ਤੇ ਦਰਸਾਉਂਦੇ ਆ ਕਿ ਲੋਕਾਂ ਦੀ ਸੋਚ ਐਵੇਂ ਦੀ ਹੋ ਚੁੱਕੀ ਆ ਕਿ ਉਹ ਨਾਨਕੇ ਜਦੋਂ ਕੁੜੀਆਂ ਨੇ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਘਰ ਜਾਣਾ ਹੁੰਦਾ ਅਤੇ ਪੇਕੇ ਇਸ ਗੱਲ 'ਚ ਨਾਰਾਜ਼ ਹੁੰਦੇ ਆ ਕਿ ਇੱਥੇ ਨਾ ਆਉਣ, ਇਹੀ ਦਰਸਾਇਆ ਜਾਂਦਾ ਨਾ ਇਹਨਾਂ ਰੀਲਾਂ ਦੇ ਵਿੱਚ ਜੋ ਆਪਾਂ ਵੇਖਦੇ ਹਾਂ। ਫਿਰ ਕੋਈ ਮੇਰੇ ਵਰਗੀ ਭੈਣ ਚੁੱਕ ਕੇ ਉਹ ਰੀਲ ਆਪਣੇ ਪੇਕੇ ਪਾ ਦਿੰਦੀ ਆ, ਅਤੇ ਫਿਰ ਜਦੋਂ ਉਹਨੂੰ ਕੋਈ ਮਾਮਾ ਜਾਂ ਮਾਮੀ ਵੇਖੂਗਾ ਅਤੇ ਜਿਹੜੀ ਉਹਨੇ ਆਏ ਦੀ ਆਗਤ ਭਗਤ ਕਰਨੀ ਆ, ਉਹ ਉਹਨੇ ਉਹ ਵੀ ਨਹੀਂ ਕਰਨੀ, ਕਿਉਂਕਿ ਉਹਨੂੰ ਇਹ ਹੋ ਜਾਂਦਾ ਫਿਰ ਕਿ ਲੈ ਇਹ ਮੇਰੇ ਬਾਰੇ ਹੀ ਇਹ ਗੱਲ ਮੈਨੂੰ ਵੀਡੀਓ ਪਾ ਦਿੱਤੀ ਆ ਕਿ ਮਾਮੀ ਨੇ ਸਿਰ ਬੰਨ੍ਹ ਲਿਆ ਵੀ ਅਸੀਂ ਆਉਣ ਲੱਗੇ ਹਾਂ। ਹੂੰ ਅਤੇ ਫਿਰ ਉੱਥੇ ਮਨ ਦੁਖੀ ਹੋ ਜਾਂਦਾ ਕਿ ਮੇਰੇ ਬਾਰੇ ਇਹੋ ਜਿਹੀ ਸੋਚ ਰੱਖਦੇ ਆ ਕਿ ਮੈਂ ਚਾਹੁੰਦੀ ਹਾਂ ਕਿ ਦੋਹਤੇ ਦੋਹਤੀਆਂ ਘਰ ਵਿੱਚ ਨਾ ਆਉਣ, ਕਿ ਸਾਡੇ ਰਿਸ਼ਤੇ ਇੰਨੇ ਕਿਰਕਰੇ ਹੋ ਚੁੱਕੇ ਆ ਕਿ ਸਾਡੀ ਸੋਚ ਐਵੇਂ ਦੀ ਹੋ ਚੁੱਕੀ ਹੈ ਕਿ ਅਸੀਂ ਧੀਆਂ ਨੂੰ ਹੀ ਉਹਨਾਂ ਦੇ ਘਰ ਆਉਣ ਤੋਂ ਰੋਕ ਰਹੇ ਹਾਂ ਕਿ ਨਹੀਂ, ਉਹ ਇਸ ਘਰ ਵਿੱਚ ਨਾ ਆਉਣ। ਪਹਿਲੇ ਸਮਿਆਂ ਵਿੱਚ ਇੱਦਾਂ ਨਹੀਂ ਸੀ ਹੁੰਦਾ। ਪਹਿਲੇ ਸਮਿਆਂ ਵਿੱਚ ਧੀਆਂ ਦਾ ਘਰ ਵਿੱਚ ਆਉਣ 'ਤੇ ਸਵਾਗਤ ਹੁੰਦਾ ਸੀ ਕਿ ਹਾਂ, ਧੀਆਂ ਘਰ ਵਿੱਚ ਆਉਣੀਆਂ ਛੁੱਟੀਆਂ 'ਚ। ਹਰ ਨਾਨਾ ਨਾਨੀ, ਮਾਮੇ ਮਾਮੀਆਂ ਨੂੰ ਉਡੀਕ ਹੁੰਦੀ ਸੀ ਕਿ ਹੁਣ ਛੁੱਟੀਆਂ ਹੋਣੀਆਂ ਅਤੇ ਰੌਣਕਾਂ ਲੱਗਣਗੀਆਂ। ਅਤੇ ਹੁਣ ਤਾਂ ਬੱਚੇ ਪਹਿਲਾਂ ਹੀ ਨਹੀਂ ਜਾਣਾ ਚਾਹੁੰਦੇ। ਪਰ ਇੱਥੇ ਮੈਂ ਸਮਝਦੀ ਹਾਂ ਕਿ ਸਾਨੂੰ ਸਾਰਿਆਂ ਨੂੰ ਇਸ ਪਾਸੇ ਧਿਆਨ ਜ਼ਰੂਰ ਦੇਣਾ ਚਾਹੀਦਾ ਕਿ ਸਾਡੀ ਸੋਚ ਇੰਨੀ ਨੀਵੀਂ ਨਹੀਂ ਹੋਈ। ਹੁਣ ਰੀਲਾਂ ਮੈਂ ਚਾਹੁੰਦੀ ਇਹੋ ਜਿਹੀਆਂ ਬਣਨ ਕਿ ਮਾਮੀ ਦਰਵਾਜ਼ੇ 'ਚ ਖੜ੍ਹੀ ਵੇਟ ਕਰਦੀ ਹੋਵੇ ਕਿ ਕਿਉਂ ਨਹੀਂ ਆਏ, ਅਤੇ ਆਪਣੀ ਨਨਾਣ ਨੂੰ ਫੋਨ ਲਾਵੇ ਕਿ ਭੈਣੇ, ਛੁੱਟੀਆਂ ਹੋ ਗਈਆਂ, ਸਾਨੂੰ ਤਿੰਨ ਚਾਰ ਦਿਨ ਹੋ ਗਏ ਉਡੀਕਦਿਆਂ, ਤੁਸੀਂ ਪਹੁੰਚੇ ਕਿਉਂ ਨਹੀਂ ਅਜੇ ਤੱਕ? ਅਤੇ ਉਸ ਵਕਤ ਫਿਰ ਉਸ ਨਨਾਣ, ਉਸ ਧੀ ਦਾ ਦਿਲ ਕਿੰਨਾ ਖੁਸ਼ ਹੋਵੇਗਾ ਕਿ ਮੇਰੇ ਪੇਕਿਆਂ ਤੋਂ ਮੇਰੀ ਭਰਜਾਈ ਨੇ ਫੋਨ ਕੀਤਾ, ਮੇਰੇ ਭਰਾ ਨੇ ਫੋਨ ਕੀਤਾ ਕਿ ਬੱਚਿਆਂ ਨੂੰ ਛੁੱਟੀਆਂ ਹੋਈਆਂ ਅਤੇ ਤੁਸੀਂ ਆਏ ਕਿਉਂ ਨਹੀਂ? ਹੁਣ ਇੱਥੇ ਭਰਜਾਈ ਜਿਹੜੀ ਉਹ ਇੱਕ ਨਨਾਣ ਵੀ ਆ, ਅਤੇ ਜਿਹੜੀ ਨਨਾਣ ਆ ਨਾ, ਉਹ ਵੀ ਕਿਸੇ ਦੀ ਭਰਜਾਈ ਆ। ਜੇਕਰ ਨਨਾਣ ਇਹ ਗੱਲ ਚਾਹੁੰਦੀ ਆ ਨਾ ਕਿ ਮੇਰੀ ਭਰਜਾਈ ਮੈਨੂੰ ਫੋਨ ਕਰਕੇ ਸੱਦੇ ਕਿ ਹਾਂ, ਛੁੱਟੀਆਂ ਹੋ ਗਈਆਂ ਬੱਚਿਆਂ ਨੂੰ ਅਤੇ ਤੁਸੀਂ ਆਏ ਕਿਉਂ ਨਹੀਂ, ਤਾਂ ਉੱਥੇ ਤੁਹਾਡਾ ਵੀ ਫਰਜ਼ ਬਣਦਾ, ਤੁਹਾਡੀ ਵੀ ਕੋਈ ਨਨਾਣ ਹੋਵੇਗੀ, ਤੁਸੀਂ ਵੀ ਆਪਣਾ ਫਰਜ਼ ਪਹਿਲਾਂ ਨਿਭਾ ਲਓ ਨਾ। ਤੁਸੀਂ ਵੀ ਆਪਣੇ ਨਨਾਣ ਨੂੰ ਫੋਨ ਕਰੋ ਕਿ ਭੈਣ ਜੀ, ਅਸੀਂ ਤਾਂ ਉਡੀਕਦੇ ਪਏ, ਤੁਸੀਂ ਕਿਉਂ ਨਹੀਂ ਆਏ? ਤੁਸੀਂ ਪਹਿਲਾਂ ਆਉਣਾ ਜਾਂ ਮੈਂ ਪਹਿਲਾਂ ਜਾ ਆਵਾਂ? ਜੇਕਰ ਰਿਸ਼ਤਿਆਂ 'ਚ ਇਹੋ ਜਿਹੀਆਂ ਤੰਦਾਂ ਬਣ ਜਾਣਗੀਆਂ ਨਾ, ਤਾਂ ਇਹੋ ਜਿਹੀਆਂ ਰੀਲਾਂ ਬਣਨੋਂ ਹਟ ਜਾਣਗੀਆਂ ਜਿਹਦੇ ਵਿੱਚ ਨਾਨਕਿਆਂ ਨੂੰ ਮਾੜਾ ਦਰਸਾਇਆ ਗਿਆ। ਅਤੇ ਦੂਜਾ, ਸਾਡੇ ਬੱਚਿਆਂ 'ਚ ਤਾਂ ਅੱਗੇ ਹੀ ਮੋਹ ਪਿਆਰ ਘੱਟ ਗਿਆ, ਉਹ ਤਾਂ ਅੱਗੇ ਹੀ ਕਿਤੇ ਜਾਣਾ ਨਹੀਂ ਚਾਹੁੰਦੇ। ਅਤੇ ਮਾਂ ਬਾਪ ਦਾ ਫਰਜ਼ ਬਣਦਾ ਕਿ ਉਹ ਸਾ ਕੰਮਕਾਰ ਕਦੇ ਜ਼ਿੰਦਗੀ 'ਚ ਨਹੀਂ ਖਤਮ ਹੁੰਦੇ। ਆਪਣੇ ਬੱਚਿਆਂ ਨੂੰ ਇਹਨਾਂ ਛੁੱਟੀਆਂ ਦੇ ਵਿੱਚ ਜ਼ਰੂਰ ਇਹੋ ਜਿਹੀਆਂ ਜਗ੍ਹਾ 'ਤੇ ਲੈ ਕੇ ਜਾਓ, ਕਦੀ ਆਪਣੇ ਨਾਨਕੇ ਲੈ ਜਾਓ। ਜ਼ਰੂਰੀ ਨਹੀਂ ਬੱਚਿਆਂ ਨੇ ਹਰ ਵਾਰ ਆਪਣੇ ਹੀ ਨਾਨਕੇ ਜਾਣਾ ਹੁੰਦਾ, ਕਦੀ ਮਾਂ ਬਾਪ ਵੀ ਆਪਣੇ ਨਾਨਕੇ ਲੈ ਜਾਓ। ਉਹਨਾਂ ਨੂੰ ਵੀ ਦੱਸੋ ਕਿ ਇਹ ਉਹ ਜਗ੍ਹਾ ਜਿੱਥੇ ਅਸੀਂ ਵੀ ਆ ਕੇ ਖੁਸ਼ੀਆਂ ਮਾਣਦੇ ਹੁੰਦੇ ਸੀ। ਮਾਸੀ ਕੋਲ ਲੈ ਕੇ ਜਾਓ, ਭੂਆ ਕੋਲ ਲੈ ਕੇ ਜਾਓ, ਜਿੱਥੇ ਦੋ ਚਾਰ ਦਿਨ ਬੱਚੇ ਰਹਿਣ, ਇਸ ਫੋਨ ਤੋਂ ਦੂਰ ਹੋ ਕੇ ਜ਼ਿੰਦਗੀ ਦਾ ਆਨੰਦ ਮਾਣਨ।
ਤੇ ਫਿਰ ਹੀ ਬੱਚਿਆਂ ਦੇ ਵਿੱਚ ਉਹਨਾਂ ਰਿਸ਼ਤਿਆਂ ਦੇ ਵਿੱਚ ਮੋਹ ਦੀਆਂ ਤੰਦਾਂ ਪੈਣਗੀਆਂ। ਤੇ ਦੂਜੀ ਗੱਲ, ਜਿੱਥੇ ਨਣਾਨਾਂ ਭਰਜਾਈਆਂ ਦਾ ਸਾਥ ਨਹੀਂ ਨਾ ਦਿੰਦੀਆਂ, ਜਿੱਥੇ ਨਣਾਨਾਂ ਇਹ ਗੱਲ ਸਮਝ ਲੈਣ ਕਿ ਸਾਡੀ ਮਾਂ ਹੁਣ ਹੈ ਨਹੀਂ ਆ ਤੇ ਸਾਡਾ ਪੇਕੇ ਘਰ ਵਿੱਚ ਕੀ ਕੰਮ ਆ, ਜਾਂ ਸਾਡਾ ਪੇਕੇ ਘਰ ਵਿੱਚ ਮਨ ਨਹੀਂ ਲੱਗਦਾ, ਇਹ ਫਿਰ ਗੱਲ ਕੌੜੀ ਆ, ਪਰ ਨਣਾਨਾਂ ਉਹੀ ਇਹ ਗੱਲ ਸੋਚਦੀਆਂ ਜਿਹੜੀਆਂ ਹਮੇਸ਼ਾ ਹੀ ਮਾਂ ਦੇ ਪੱਖ 'ਚ ਖੜੀਆਂ ਹੁੰਦੀਆਂ, ਭਾਵੇਂ ਮਾਂ ਗਲਤੀ ਕਿਉਂ ਨਾ ਹੋਵੇ, ਜਿਹੜੀਆਂ ਭਰਜਾਈ ਦੇ ਹੱਕ 'ਚ ਨਹੀਂ ਬੋਲਦੀਆਂ, ਜਾਂ ਫਿਰ ਉਹ ਨਣਾਨਾਂ ਜਿਹੜੀਆਂ ਭਰਜਾਈ ਤੋਂ ਚੋਰੀ ਮਾਂ ਕੋਲੋਂ ਚੀਜ਼ਾਂ ਖੜਦੀਆਂ ਹੋਣ ਤੇ ਫਿਰ ਮਾਂ ਵੀ ਉਹਨਾਂ ਨੂੰ ਆਪਣੀ ਨੂੰਹ ਤੋਂ ਚੋਰੀ ਕੁਛ ਨਾ ਕੁਛ ਦਿੰਦੀ ਰਹਿੰਦੀ ਹੋਵੇ, ਫਿਰ ਉਹਨਾਂ ਨਣਾਨਾਂ ਵਾਸਤੇ ਹੀ ਪੇਕੇ ਮਾਵਾਂ ਨਾਲ ਹੁੰਦੇ ਆ। ਨਹੀਂ ਤੇ ਪੇਕੇ ਚੰਗੀਆਂ ਭਰਜਾਈਆਂ ਆਈਆਂ ਹੋਣ, ਖਾਨਦਾਨ ਦੀਆਂ ਭਰਜਾਈਆਂ ਆਈਆਂ ਹੋਣ ਨਾ, ਤਾਂ ਫਿਰ ਉੱਥੇ ਪੇਕੇ ਸਦਾ ਹੀ ਬਣੇ ਰਹਿੰਦੇ ਆ। ਤੇ ਪਰ ਇਸ ਤੰਦ ਨੂੰ ਜੋੜ ਕੇ ਰੱਖਣ ਵਾਸਤੇ ਸੱਸ ਮਾਂ ਜਿਹੜੀ ਉਹ ਸਭ ਤੋਂ ਵੱਡਾ ਰੋਲ ਅਦਾ ਕਰਦੀ ਆ। ਜਦੋਂ ਕੋਈ ਧੀ ਵਿਆਹ ਕੇ ਸਹੁਰੇ ਘਰ ਆਉਂਦੀ ਆ ਨਾ, ਤਾਂ ਉਦੋਂ ਉਹ ਸੱਸ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਉਹਨੇ ਨਣਾਨ ਤੇ ਭਰਜਾਈ ਦੇ ਰਿਸ਼ਤੇ ਨੂੰ ਕਿਵੇਂ ਲੈ ਕੇ ਅੱਗੇ ਚੱਲਣਾ। ਜੇਕਰ ਉਹਨੂੰ ਇਹ ਕਿਹਾ ਜਾਂਦਾ ਕਿ ਬੇਗਾਨੇ ਘਰੋਂ ਆਈ, ਇਹਦੇ ਤੋਂ ਪਰਦੇ ਰੱਖਣੇ ਆ ਤੇ ਧੀ ਨਾਲ ਗੱਲਾਂ ਖੋਲ੍ਹਣੀਆਂ, ਤੇ ਉਦੋਂ ਤੋਂ ਹੀ ਫਿਰ ਉਸ ਨੂੰਹ ਦੇ ਮਨ ਵਿੱਚ ਜ਼ਹਿਰ ਭਰਨਾ ਸ਼ੁਰੂ ਹੋ ਜਾਂਦਾ। ਫਿਰ ਉਹ ਬਾਅਦ ਵਿੱਚ ਉਹ ਜ਼ਹਿਰ ਨੂੰ ਕੱਢਦੀ ਆ ਤਾਂ ਫਿਰ ਔਖੇ ਹੁੰਦੇ ਆ। ਤੇ ਜੇਕਰ ਵਿਆਹੀ ਆਈ ਨੂੰਹ ਦੇ ਸਾਹਮਣੇ ਧੀ ਨੂੰ ਨੂੰਹ ਦੇ ਫਰਜ਼ਾਂ ਬਾਰੇ ਦੱਸਿਆ ਜਾਵੇ ਕਿ ਧੀਏ ਤੇਰੀ ਭਰਜਾਈ ਤੇ ਤੇਰੇ ਆਹ ਫਰਜ਼ ਬਣਦੇ ਆ, ਤੇ ਭਰਜਾਈ ਨੂੰ ਦੱਸਿਆ ਜਾਵੇ ਕਿ ਇਹ ਸਾਡੀ ਧੀ ਆ, ਸਾਡੇ ਆਹ ਫਰਜ਼ ਬਣਦੇ ਆ, ਦੋਹਾਂ ਦੇ ਰਿਸ਼ਤੇ ਦੀ ਤੰਦ ਨੂੰ ਮਜ਼ਬੂਤ ਕਰਨਾ ਇੱਕ ਮਾਂ ਦੇ ਹੱਥ ਵਿੱਚ ਹੁੰਦਾ। ਤੇ ਜੇ ਉਹ ਇਸ ਰਿਸ਼ਤੇ ਨੂੰ ਇੰਨਾ ਮਜ਼ਬੂਤ ਕਰਕੇ ਜਾਵੇਗੀ ਨਾ, ਤਾਂ ਫਿਰ ਪੇਕੇ ਭਰਜਾਈਆਂ ਨਾਲ ਵੀ ਬਣੇ ਰਹਿੰਦੇ ਨੇ। ਸੋ ਉਮੀਦ ਕਰਦੀ ਹਾਂ ਕਿ ਆਪਾਂ ਆਉਣ ਵਾਲੀਆਂ ਅਗਲੀਆਂ ਛੁੱਟੀਆਂ ਤੱਕ ਆਪਣੇ ਰਿਸ਼ਤਿਆਂ ਨੂੰ ਇੰਨੇ ਮਜ਼ਬੂਤ ਕਰ ਲਈਏ ਕਿ ਗਾਂਹ ਬਣਨ ਵਾਲੀਆਂ ਰੀਲਾਂ ਇਸ ਤਰ੍ਹਾਂ ਦੀਆਂ ਬਣਨ ਕਿ ਨਾਨਕੇ ਉਡੀਕ ਕਰਦੇ ਹੋਣ ਕਿ ਸਾਡੀਆਂ ਧੀਆਂ ਬੱਚਿਆਂ ਨੂੰ ਲੈ ਕੇ ਕਿਉਂ ਨਹੀਂ ਪਹੁੰਚੀਆਂ। ਕਿਉਂਕਿ ਮਨ ਬਹੁਤ ਦੁਖੀ ਹੁੰਦਾ ਜਦੋਂ ਆਪਾਂ ਇਹੋ ਜਿਹੀਆਂ ਰੀਲਾਂ ਵੇਖ ਕੇ ਸਮਾਜ ਨੂੰ ਕੀ ਸੇਧ ਦੇ ਰਹੇ ਹਾਂ ਕਿ ਨਾਨਕੇ ਬਹੁਤ ਤੰਗ ਹੋ ਗਏ ਆ। ਫਿਰ ਤੇ ਨਾਨਕੇ ਸੋਚਣ ਕਿ ਕਦੀ ਛੁੱਟੀਆਂ ਪੈਣ ਹੀ ਨਾ ਬੱਚਿਆਂ ਨੂੰ ਤੇ ਉਹ ਇੱਥੇ ਆਉਣ ਹੀ ਨਾ, ਖੌਰੂ ਪਾਉਂਦੇ ਆਣ ਕੇ। ਸੋ ਇਹੋ ਜਿਹੀ ਸੋਚ ਨਹੀਂ ਹੋਣੀ ਚਾਹੀਦੀ। ਧੀਆਂ ਨੂੰ ਹਮੇਸ਼ਾ ਯਾਦ ਕਰਦਿਆਂ ਹਰ ਭਰਜਾਈ ਦਾ ਫਰਜ਼ ਆ ਕਿ ਉਹ ਫੋਨ ਕਰੇ, ਆਖੇ ਕਿ ਭੈਣ ਜੀ ਤੁਸੀਂ ਬੱਚਿਆਂ ਨੂੰ ਲੈ ਕੇ ਆਓ, ਟਾਈਮ ਜਿਹੜਾ ਵਾ ਉਹ ਸੈੱਟ ਕਰੋ ਕਿ ਤੁਸੀਂ ਪਹਿਲਾਂ ਆਉਣਾ ਜਾਂ ਮੈਂ ਪਹਿਲਾਂ ਜਾ ਆਵਾਂ, ਤੁਹਾਡੇ ਕੋਲ ਕਦੋਂ ਟਾਈਮ ਆ, ਤੇ ਅਸੀਂ ਹਮੇਸ਼ਾ ਤੁਹਾਨੂੰ ਉਡੀਕਦੇ ਰਹਿੰਦੇ ਹਾਂ, ਤੁਸੀਂ ਆ ਕੇ ਗੇੜਾ ਜ਼ਰੂਰ ਮਾਰੋ। ਤੇ ਮੈਂ ਸਮਝਦੀ ਹਾਂ ਕਿ ਫਿਰ ਇਸ ਰਿਸ਼ਤੇ ਦੀਆਂ ਤੰਦਾਂ ਇੰਨੀਆਂ ਮਜ਼ਬੂਤ ਹੋ ਜਾਣਗੀਆਂ ਕਿ ਇਹ ਰਿਸ਼ਤੇ ਕਦੇ ਨਹੀਂ ਟੁੱਟਣਗੇ। ਸੋ ਆਸ ਕਰਦੀ ਹਾਂ ਅੱਜ ਦੀ ਵਿਚਾਰ ਚਰਚਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ, ਹੱਸਦੇ ਵਸਦੇ।